ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆ ਜੀ ਸਾਲ ਦਾ ਆਖਰੀ ਦਿਨ, ਇਕੱਤੀ ਦਸੰਬਰ, ਤੇ ਆਪਾਂ ਆਏ ਆ ਜੀ Sri harmandir sahib ਮੱਥਾ ਟੇਕਣ ਲਈ।
ਤੇ ਹੁਣ ਅੰਦਰ ਜਾ ਕੇ ਦਰਸ਼ਨ ਕਰਦੇ ਆਂ ਤੇ ਤੁਹਾਨੂੰ ਵੀ ਕਰਾਉਂਦੇ ਆਂ।
ਸੰਗਤ Waheguru Waheguru ਦਾ ਜਾਪ ਕਰਦੀ ਪਈ ਹੈ।
ਸਾਰੀਆਂ ਸੰਗਤਾਂ ਇੰਨੀ ਠੰਡ 'ਚ ਰੱਬ ਅੱਗੇ ਨਤਮਸਤਕ ਹੋਣ ਲਈ ਬੈਠੀਆਂ ਨੇ ਕਿ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਰੱਬ ਦੇ ਸੱਚੇ ਦਰ ਤੋਂ ਕਰ ਸਕਣ। ਤੁਸੀਂ ਜਿੱਥੇ ਵੀ ਦੇਖੋਗੇ, ਤੁਹਾਨੂੰ ਸੰਗਤ ਹੀ ਸੰਗਤ ਦਿਖੇਗੀ। ਰੱਬ ਨੂੰ ਪਿਆਰ ਕਰਨ ਵਾਲੀ ਸੰਗਤ ਇੰਨੇ ਪਿਆਰ ਨਾਲ ਸਰੋਵਰ ਦੇ ਕਿਨਾਰਿਆਂ ਤੇ ਬੈਠ ਕੇ ਨਾਮ ਜਪ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋ।
ਤਕਰੀਬਨ ਦੋ ਘੰਟੇ ਪਏ ਨੇ ਜੀ ਹਜੇ ਨਵਾਂ ਸਾਲ ਚੜ੍ਹਨ 'ਚ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ। ਸੰਗਤਾਂ ਸੰਪੂਰਨ ਰੂਪ ਨਾਲ ਬੈਠ ਕੇ ਪਾਠ ਤੇ Waheguru ਦਾ ਜਾਪ ਕਰਦੀਆਂ ਪਈਆਂ ਨੇ ਜੀ।
ਸਤਨਾਮ Waheguru, ਸਤਨਾਮ Waheguru.
ਸਤਨਾਮ Waheguru, ਸਤਨਾਮ Waheguru.
ਸਤਨਾਮ Waheguru, ਸਤਨਾਮ Waheguru.
ਸਤਨਾਮ Waheguru.
ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ।
ਚਾਰੇ ਬੰਨੇ ਸੰਗਤ ਨੇ ਘੇਰ ਲਿਆ। ਮਾਈਕ ਲਾ ਅੱਛਾ ਹੋ ਗਿਆ। ਮੈਨੂੰ ਮੈਂ ਥ੍ਰੀ ਸਿਕਸਟੀ ਕਰਨਾ ਪੂਰਾ। ਮਿੱਤਰੋ, ਜੋੜੇ ਘਰ ਚ ਤੁਸੀਂ ਵੇਖ ਸਕਦੇ ਹੋ ਇੱਕਦਮ ਸੰਗਤ ਇਕੱਠੀ ਹੋਈ ਆ। ਮਝੈਲ ਵੀਰ ਨੂੰ ਭੇਜਿਆ ਜੋੜੇ ਲੈਣ, ਨਾ ਸਾਨੂੰ ਇਧਰੋਂ ਵੇਖਣ ਦਿਆ ਵਾ ਤੇ ਨਾ ਆਉਣ ਦਿਆ। ਪੰਦਰਾਂ ਵੀਹ ਮਿੰਟ ਹੋ ਗਏ ਆ ਤੇ ਮੈਨੂੰ ਇਦਾਂ ਲੱਗਣ ਦਿਆ ਜੋੜੇ ਲੈ ਕੇ ਆਪਣੇ ਪਾ ਕੇ ਚੱਲ ਗਏ।
ਇਦਾਂ ਹੀ ਲੱਗਣ ਦਿਆ, ਉਹ ਆਇਆ ਹੀ ਨਹੀਂ।
ਭਰਾਵਾ ਆ ਜਾ, ਇੱਥੋਂ ਹੀ ਨਾ ਕਿਤੇ ਲੱਭ ਲੁੱਭ ਲਵਾਂ ਮੈਂ ਜ਼ੂਮ ਜ਼ਾਮ ਕਰਕੇ। ਮਿੱਤਰੋ ਜੀ, ਤੁਹਾਨੂੰ ਵੇਖਣ ਦਿਆ ਕਿਤੇ ਤੇ ਕਮੈਂਟ ਕਰਕੇ ਦੱਸਿਓ ਕਿੱਥੇ ਹੈਗਾ ਵਾ। ਯਾਰ ਨਹੀਂ ਵੇਖਣ ਦਿਆ। ਪੱਗ ਕਿਹੜੀ ਬੰਨੀ ਸੀ ਉਹਨੇ? ਕਾਲੀ ਪੱਗ ਤੇ ਲੱਖਾਂ ਨੇ ਬੰਨੀ ਕਾਲੀ ਪੱਗ ਅੱਜ। Waheguru ਜੀ, ਵੇਖੋ ਜੋੜੇ Waheguru ਜੀ।
ਅਸੀਂ ਟੈਨਸ਼ਨ ਪੈ ਗਈ ਸੀ।
ਇੱਧਰ ਫੜਾ ਦੇ ਮੈਨੂੰ ਮੇਰੇ,
ਤੇਰਾ ਰੱਖ
ਲੱਭੀ ਜਾਂਦਾ ਈ। ਮਿੱਤਰੋ, ਇੱਕ ਵੱਜ ਚੁੱਕਿਆ ਵਾ ਤੇ ਹਜੇ ਵੀ ਸੰਗਤ ਦਾ ਰਸ਼ ਓਨਾ ਹੀ ਬਰਕਰਾਰ ਆ ਜਿੰਨਾ ਪਹਿਲਾਂ ਸੀ। ਤੇ ਅਸੀਂ ਮੱਥਾ ਟੇਕ ਕੇ ਆ ਗਏ ਹੋਏ ਆ ਬਾਹਰ, ਤੇ ਹੁਣ ਅਸੀਂ ਥੋੜਾ ਜਿਹਾ ਇੱਧਰੋਂ ਤੋਰਾ ਫੇਰਾ ਕਰਾਂਗੇ ਤੇ ਫਿਰ ਅਸੀਂ ਆਪਣੇ ਘਰੋਂ ਘਰੀ। ਥੋੜਾ ਜਿਹਾ ਆਪਾਂ ਇੱਧਰੋਂ ਘੁੰਮ ਫਿਰ। ਉਹ ਕਿੰਨੀ ਸੰਗਤ ਸਾਹਮਣੇ ਆ, ਤੇ ਭਰਿਆ ਪਿਆ ਪੂਰਾ ਹੈਰੀਟੇਜ ਏਰੀਆ।
ਅਜੀ ਮੈਨੂੰ ਫਲੈਸ਼ ਔਨ ਕਰਨੀ ਚਾਹੀਦੀ ਹੈ।
ਮਿੱਤਰੋ, ਵੇਖ ਸਕਦੇ ਹੋ ਤੁਸੀਂ ਉਹ ਲਾਸਟ ਗੇਟ ਤੱਕ ਸੰਗਤ ਹੀ ਸੰਗਤ ਆ।
ਮਿੱਤਰੋ, ਪੈਰਾਸ਼ੂਟ ਉੱਡਣ ਦੇ ਆ ਕਿੰਨੇ ਬੜੇ, ਪਿੱਛੇ ਵੀ ਕਿੰਨੇ ਬੜੇ ਉੱਡਣ ਦੇ ਸੀ, ਮੈਂ ਉਦੋਂ ਵੀਡੀਓ ਨਹੀਂ ਬਣਾਈ। ਤੇ ਸੰਗਤ ਵੇਖੋ ਤੁਸੀਂ ਕਿੰਨੀ ਆ।
ਉੱਥੋਂ ਵਿਖਾਓਗੇ।
ਉਹ ਥੱਲੇ ਇਧਰੋਂ ਹੀ ਡਾਉਣ ਦੇ ਲਾਗੋਂ ਹੀ ਹਨਾ, ਅੱਗੇ ਉੱਡਣ ਦੇ।
ਮੈਂ ਦੇਖਦੇ ਜਦੋਂ ਮਿਲਦਾ ਪਿਆ ਆਪਾਂ ਨੂੰ ਜਾ ਕੇ।
ਪੈਰਾਸ਼ੂਟ ਹੀ ਪੈਰਾਸ਼ੂਟ ਉੱਡਣ ਦੇ ਮਿੱਤਰੋ ਇੱਥੇ। ਦੇਖ ਸਕਦੇ ਹੋ ਮਿੱਤਰੋ ਤੁਸੀਂ Amritsar ਦਾ ਮਾਹੌਲ ਕੁਝ ਇਦਾਂ ਚੜ੍ਹਦਾ ਆ ਜੀ Amritsar ਦਾ ਨਵਾਂ ਸਾਲ। ਤੇ ਸਾਰਿਆਂ ਨੂੰ ਵਧਾਈਆਂ, ਮੇਰੇ ਵੱਲੋਂ ਪਿਆਰ, ਤੇ ਆਉਣ ਵਾਲਾ ਸਾਲ ਤੁਹਾਡੇ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲਿਆਵੇ। ਤੇ ਕੁਝ ਕਹਿਣਾ ਚਾਹੋਗੇ ਤੁਸੀਂ?
ਇਹੀ ਕਹਿਣਾ ਚਾਹਾਂਗੇ, ਖੁਸ਼ ਰਹੋ, ਵਸਦੇ ਹੱਸਦੇ ਵਸਦੇ ਰਹੋ ਤੇ
ਮੇਰੇ ਭਰਾਵਾਂ ਨੂੰ ਰੱਬ ਵੱਡੀਆਂ ਵੱਡੀਆਂ ਗੱਡੀਆਂ ਦੇਵੇ ਜਿਹ 'ਚ ਮੈਂ ਬੈਕ ਸਟ੍ਰੀਕਾਂ ਬਣਾਵਾਂ।
ਦੋ ਹਜ਼ਾਰ ਪੱਚੀ ਚ ਹੰਡਰਡ ਕੇ ਸਬਸਕ੍ਰਾਈਬਰ ਕੰਪਲੀਟ ਕਰਨੇ ਮਿੱਤਰੋ।